ਪ੍ਰੇਮ ਸਬੰਧਾਂ ਦੇ ਚੱਲਦੇ 19 ਸਾਲ ਦੇ ਮੁੰਡੇ ਨੂੰ ਕੁੜੀ ਵਾਲਿਆਂ ਨੇ ਘਰ ਬੁਲਾ ਕੇ ਕੀਤਾ ਕ/ਤ/ਲ।
ਮਰਨ ਵਾਲਾ ਹੈ, ਜਿਨ੍ਹਾਂ ਮਾਰਿਆ ਉਹਨਾਂ ਦੀ ਲੜਕੀ ਨਾਲ ਨਜਾਇਜ਼ ਸੰਬੰਧ ਸੀ। ਇਸੇ ਰੰਜਿਸ਼ ਕਰਕੇ ਉਹਨਾਂ ਨੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਉਹਦੀ ਸੱਟਾਂ ਕਾਫੀ ਮਾਰੀਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸੱਟਾਂ ਮਾਰੀਆਂ ਕਿ ਉਹਨੂੰ ਪਤਾ ਲੱਗ ਜੇ ਮਰ ਜਾਏਗਾ, ਉਹਨੂੰ ਸਿਵਲ ਹਸਪਤਾਲ ਲੈ ਗਏ ਸੀ। ਉੱਥੇ ਜਾ
लड़की का चक्कर है जी, हमने तो बहुत कोशिश की थी भी हम अपनी उसकी बहन को रख लेंगे, वो हमारे घर पे आके हमारे पे हमला करती थी। इसलिए रात को हमसे हमारे पास फोन आया कि बच्चे उसकी बहन के पास है, दिल्ली वाली के पास है। बस उसके बाद हमको कुछ पता नहीं, हमें सवेरे खबर मिली कि हमारा लड़का उन्होंने मार दिया है जी। उसका एक क्या नाम है उस छोरा को? संजय, संजय लालचंद, उसका कोई यार।
लड़की कौन थी? कि कोई शादी हुई थी?
नहीं, नहीं।
हाँ जी।
लड़की है कुंवारी थी।
अच्छा, नहीं, क्या क्या चक्कर क्या था? लड़के के साथ कोई रहती थी या कैसे था?
नहीं, नहीं, रहती भी नहीं थी।
हाँ जी।
ब्याह कराना चाहती थी।
अच्छा, कहाँ से थी लड़की वो?
आर्यनगर।
अच्छा, तो अब बातचीत हुई आपकी?
रात को बस हमारी तो 11 बजे हमारे लड़के से उसकी बहन से बात हुई है कि बच्चे हमारे पास है, आपका लड़का भी और हमारी लड़की भी।
तो क्या बोला गया उसमें?
बस उसने तो यही बात हुई है कि भाई फोन काट दिया, स्विच ऑफ कर दिया। सुबह हमें खबर मिली हमारा लड़का गया।
ਜਾਣਕਾਰੀ ਮੁਤਾਬਿਕ ਮੁੰਡੇ ਦੇ ਕੁੜੀ ਨਾਲ ਨਾਜਾਇਜ਼ ਸਬੰਧ ਸੀ ਤੇ ਇਹ ਆਪਸ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ ਤੇ ਗੱਲ ਦੇ ਚੱਲਦਿਆਂ ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਨੂੰ ਘਰ ਬੁਲਾ ਕੇ ਉਸ ਦਾ ਕਤਲ ਕਰ ਦਿੱਤਾ।
ਉਹਦੇ ਚ ਕੱਲ ਸਾਡੇ ਕੋਲ ਥਾਣਾ ਸਿਟੀ ਫਾਜ਼ਿਲਕਾ ਵਿਖੇ ਫਰੀਦਕੋਟ ਮੈਡੀਕਲ ਹਸਪੀਟਲ ਤੋਂ ਇਤਲਾਹ ਆਈ ਸੀ। ਉਹ ਇਤਲਾਹ ਦੇ ਅਸੀਂ ਵੈਰੀਫਾਈ ਕਰਕੇ ਉਹ ਲੜਕੇ ਦੇ ਜਿਹੜਾ ਮਰਿਆ ਉਹਦੇ ਵਾਰਸ ਸਾਡੇ ਕੋਲ ਸਿਟੀ ਥਾਣੇ ਫਾਜ਼ਿਲਕਾ ਆਏ ਸੀ। ਉਹਨਾਂ ਦਾ ਅਸੀਂ ਬਿਆਨ ਲਿਖ ਕੇ ਥਾਣਾ ਸਿਟੀ ਫਾਜ਼ਿਲਕਾ ਵਿਖੇ 302, 148, 149 ਆਈਪੀਸੀ ਦਾ ਮੁਕੱਦਮਾ ਦਰਜ ਕੀਤਾ। ਉਹਦੇ ਵਿੱਚ ਇਹ ਹੈਗਾ ਜਿਹੜਾ ਮਰਨ ਵਾਲਾ ਹੈ, ਜਿਨ੍ਹਾਂ ਮਾਰਿਆ ਉਹਨਾਂ ਦੀ ਲੜਕੀ ਨਾਲ ਨਜਾਇਜ਼ ਸੰਬੰਧ ਸੀ। ਇਸੇ ਰੰਜਿਸ਼ ਕਰਕੇ ਉਹਨਾਂ ਨੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਉਹਦੀ ਸੱਟਾਂ ਕਾਫੀ ਮਾਰੀਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸੱਟਾਂ ਮਾਰੀਆਂ ਕਿ ਉਹਨੂੰ ਪਤਾ ਲੱਗ ਜੇ ਮਰ ਜਾਏਗਾ, ਉਹਨੂੰ ਸਿਵਲ ਹਸਪਤਾਲ ਲੈ ਗਏ ਸੀ। ਉੱਥੇ ਜਾ ਕੇ ਦਾਖਲ ਕਰਾਤਾ। ਉੱਥੇ ਉਹਦਾ ਨਾਂ ਪੂਰਾ ਐਡਰੈਸ ਦੱਸਿਆ, ਨਾ ਹੀ ਆਪਦਾ ਨਾਂ ਪੂਰਾ ਐਡਰੈਸ ਦੱਸਿਆ ਸੀ। ਐਕਚੁਅਲੀ ਲੈ ਕੇ ਇਹ ਗਏ ਸੀ, ਪਰ ਇਹਨਾਂ ਨੂੰ ਉੱਥੇ ਇੱਕ ਫੋਨ ਨੰਬਰ ਦਿੱਤਾ ਤੇ ਬਾਕੀ ਪੂਰਾ ਐਡਰੈਸ ਨਹੀਂ ਦਿੱਤਾ। ਉਸ ਫੋਨ ਨੰਬਰ ਤੋਂ ਅਸੀਂ ਜਦੋਂ ਨੰਬਰ ਕਢਾਇਆ, ਵੈਰੀਫਾਈ ਕੀਤਾ ਤਾਂ ਉਹਦੇ 'ਚ ਇਹਨਾਂ ਦਾ ਐਡਰੈਸ ਟਰੇਸ ਹੋ ਗਿਆ। ਬਾਕੀ ਜਦੋਂ ਉਹਦੀ ਉਹਨਾਂ ਉੱਥੋਂ ਫੋਟੋ ਸੈਂਡ ਕੀਤੀ ਆ, ਸਿਵਲ ਹਸਪਤਾਲ ਉੱਥੋਂ ਫਰੀਦਕੋਟ ਤੋਂ ਬੰਦਾ ਦਾਖਲ, ਉਹਦੀ ਫੋਟੋ ਸੀ ਆਇਡੈਂਟੀਫਿਕੇਸ਼ਨ ਕਰਾਈ ਤੇ ਉਹਨਾਂ ਕਿਹਾ ਵੀ ਸਾਡਾ ਵਾਰਸ ਹੈਗਾ ਜਿਹਨਾਂ ਦਾ ਬੰਦਾ ਮਰਿਆ ਸੀ। ਉਹਨਾਂ ਕਿਹਾ ਇਹ ਸਾਡਾ ਬੰਦਾ ਹੈਗਾ। ਉਹਨਾਂ ਦੇ ਫਿਰ ਉਹ ਬਿਆਨ ਲਿਖ ਕੇ ਤੇ ਅਸੀਂ ਜੋ ਉਹਨਾਂ ਬਿਆਨ ਲਿਖਿਆ ਉਹ ਪੰਜ ਜਣਿਆਂ ਦੇ 302 ਦਾ ਮੁਕੱਦਮਾ ਦਰਜ ਕੀਤਾ ਹੈ।
ਸਰ, ਕਿਵੇਂ ਇਹਨੂੰ ਘਰੋਂ ਕਿਵੇਂ ਲੈ ਸੱਦਿਆ ਗਿਆ, ਕਿਵੇਂ ਬੁਲਾਇਆ ਗਿਆ, ਕਿੱਥੋਂ ਦੀ ਵਕੂਆ ਹੈ?
ਇਹ ਤੇ ਜੇ ਦੋਸ਼ੀ ਫੜੇ ਜਾਣਗੇ ਉਸ ਤੋਂ ਪਤਾ ਲੱਗੇਗਾ ਵੀ ਉਸ ਕਿਸ ਤਰੀਕੇ ਨਾਲ ਘਰੋਂ ਬੁਲਾਇਆ। ਜੋ ਮਤਲਬ ਮੁੱਢਲੇ ਤੌਰ ਤੇ ਪਤਾ ਲੱਗਾ ਜੀ, ਮਤਲਬ ਵੀ ਇਹਨਾਂ ਨੂੰ ਘਰੇ ਬੁਲਾ ਕੇ ਤੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਤੇ ਉਹਨੂੰ ਮਾਰਿਆ। ਉਹਦੇ ਵਿੱਚ ਜੇ ਕੋਈ ਸੀਸੀ ਜੋ ਮਤਲਬ ਅਜੇ ਅਸੀਂ ਮਤਲਬ ਤਫਤੀਸ਼ ਸਾਡੀ ਪ੍ਰਾਪਤ ਹੁੰਦੀ, ਅਸੀਂ ਸ਼ੋਅ ਨਹੀਂ ਕਰ ਸਕਦੇ। ਉਹਦੇ ਵਿੱਚ ਉਹਨੂੰ ਦਾਖਲ ਕਰਾਉਂਦੇ ਦੀ ਸੀਸੀ ਫੁਟੇਜ ਮਿਲੀ ਹੈ। ਬਾਕੀ ਇਹ ਬੰਦੇ ਆਇਡੈਂਟੀਫਿਕੇਸ਼ਨ ਹੋ ਗਈ, ਬਾਈ ਨੇਮ ਪਰਚਾ ਦਰਜ ਹੈ।
ਗ੍ਰਿਫਤਾਰੀ ਹੋਈ ਹੈ ਜੀ ਕਿਸੇ ਦੀ?
ਨਹੀਂ, ਅਜੇ ਕੋਈ ਗ੍ਰਿਫਤਾਰੀ ਕੋਈ ਨਹੀਂ, ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ ਅਸੀਂ। ਕਰੀਬ ਜੋ ਪਤਾ ਲੱਗਾ 5-6 ਮਹੀਨੇ ਤੋਂ ਰਿਲੇਸ਼ਨ ਸੀ, ਮਤਲਬ ਇਹਨਾਂ ਦੇ ਘਰੇ ਆਉਣ ਜਾਣ ਸੀ। ਮੈਂ ਥੋੜਾ ਜਿਹਾ ਇਹਨਾਂ ਦੇ ਆਪੇ 'ਚ ਪਰਿਵਾਰਕ ਨਿੱਜੀ ਰਿਸ਼ਤੇਦਾਰੀ ਵੀ ਹੈ ਦੋਨਾਂ ਧਿਰਾਂ ਦੇ।
ਐਕਚੁਅਲੀ ਜਿਹੜੀ ਲੜਕੀ ਹੈ ਜਿਹਨਾਂ ਬੰਦਾ ਮਾਰਿਆ, ਉਹਨਾਂ ਦਾ ਪਰਿਵਾਰ ਦਾ ਵੀ ਕੋਈ ਇੰਨਾ ਚੰਗਾ ਰੈਪੂਟੇਸ਼ਨ ਨਹੀਂ ਹੈਗਾ ਤੇ ਮਤਲਬ ਵੀ ਇਹਨਾਂ ਦੇ ਘਰੇ ਲੜਕਾ ਵੀ ਆਉਂਦਾ ਜਾਂਦਾ ਸੀ, ਇਸੇ ਰੰਜਿਸ਼ ਰੱਖ ਕੇ ਮਤਲਬ ਵੀ ਇਹਨਾਂ ਮਾਰਿਆ। ਬੰਦਾ ਮੁੰਡਾ ਮਰਿਆ ਉਹ ਕਰੀਬ 18 ਕੁ ਸਾਲ ਦੀ ਉਮਰ ਦਾ ਸੀ, ਲੇਬਰ ਦੇ ਕੰਮ ਕਰਦੇ ਸੀ। ਉਹਦਾ ਨਾਂ ਰਾਜਨ ਹੈਗਾ, ਉਹਦੇ ਪਿਤਾ ਦਾ ਨਾਂ ਹੈਗਾ ਰਜਿੰਦਰ ਸਿੰਘ ਹੈਗਾ।